ਬਟਾਲਾ ਚ ਦੀਵਾਲੀ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਫਾਇਰਿੰਗ ਦੀ ਵਾਰਦਾਤ ਹੋਈ ਬਟਾਲਾ ਸ਼ਹਿਰ ਡੇਰਾ ਬਾਬਾ ਨਾਨਕ ਰੋਡ ਤੇ ਮੱਲੀ ਮਾਰਕੀਟ ਇਲਾਕੇ ਚ ਅੱਜ ਸ਼ਾਮ ਦੇ ਵਕਤ ਉਸ ਵੇਲੇ ਸਨਸਨੀ ਫੈਲ ਗਈ ਜਦ ਇਲਾਕੇ ਚ ਫਾਇਰਿੰਗ ਦੀ ਵਾਰਦਾਤ ਹੋ ਗਈ ਉਹ ਦਰਿਸਕਟਨਾ ਦੇ ਵਿੱਚ ਇਲਾਕੇ ਦੇ ਮੈਜਿਕ ਟੱਚ ਸਲੂਨ ਨਾਮ ਦੀ ਦੁਕਾਨ ਤੇ ਸ਼ੀਸ਼ੇ ਵਾਲੇ ਗਿਰਦੇ ਚੱਲੀਆਂ ਗੋਲੀਆਂ ਹਲਾ ਕੇ ਗੋਲੀਆਂ ਕਿਸੇ ਨੇ ਚਲਾਈਆਂ ਅਤੇ ਕਿਉਂ ਚਲਾਈਆਂ ਇਸਤੇ ਬਾਰੇ ਖੁੱਲ ਕੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਅਤੇ ਸਥਾਨਕ ਲੋਕਾਂ ਜਾਂ ਸੂਤਰਾਂ ਅਨੁਸਾਰ ਇੱਕ ਟਨਾ ਇੱਕ ਵਿਅਕਤੀ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ ਅਤੇ ਦੂਸਰੇ ਪਾਸੇ थाना ਸਿਵਲ ਲਾਈਨ ਦੀ ਪੁਲਿਸ ਮੌਕੇ ਤੇ ਪਹੁੰਚੀ ਜਿੱਨਾਂ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜੀ ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੇ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ ਇੱਥੇ ਕੁਝ ਕਿ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਦੁਨੀਆ ਇਕੱਠੀ ਹੋਈ ਦੀ ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ ਗੋਲੀ ਇੱਧਾ ਚੱਲੀ ਕਿ ਗੋਲੀ ਇੱਧਾ ਚੱਲੀ ਕਿ ਉਹ ਇੱਕ ਬੁਟੀਕ ਬੁਟੀਕ ਦੀ ਦੁਕਾਨ ਆ ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਮੇ ਦੇ ਹੀ ਨੇ ਦੁਨੀਆ ਇੰਨੀ ਸਹਮ ਗਈਦੀ ਸੀ ਕਿ ਡਰ ਦੇ ਮਾਰੇ ਚੀਕਾ ਮਾਰ ਕੇ ਭੱਜ ਗਏ ਆਪਣੇ ਸਾ ਆਪਣੇ ਕੋ ਪਤਾ ਨਹੀਂ ਕਿਉਂ ਨਹੀਂ ਹੁਣ ਤੇ ਪੁਲਸ ਵਾਲੇ ਦੱਸਣਗੇ ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਉਹਦੇ ਕੈਮਰਾ ਲੱਗਾ ਦਾ ਵਾ ਉਹਦਾ ਕੈਮਰਾ ਵੀ ਡੀਵੀਆਰ ਸਾਡ ਐਸਐਚਓ ਸਾਬ ਲੈ ਆ ਚੱਲੇ ਆ ਤੇ ਜੋ ਵੀ ਤੈਨੂੰ ਕੀ ਲੱਗਾ ਕੀ ਹੋਇਆ ਕਿ ਲੜਾਈ ਹੋਈ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਹਨ ਨੂੰ ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ ਮੈਨੂੰ ਸੁਣੇ ਚ ਆਇਆ ਇੱਥੇ ਗੋਲੀ ਚੱਲੀ ਕਿਸੇ ਦੇ ਵੱਜੀ ਵੀ ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ ਪਰ ਜੋ ਵੀ ਹੋਇਆ ਬੜੀ ਮੰਦ ਭਾਗੀ ਖਬਰ ਹੋਈ ਆ ਆਏ ਤੇ ਨਹੀਂ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਐ ਮੈਂ ਨਾ ਰਵਿੰਦਰ ਸਿੰਘ ਪਤਾ ਨਹੀਂ ਹੈਗਾ ਕਹਿੰਦੇ ਮੈਂ ਤੇ ਕਹਿੰਦੇ ਲੈਂਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜਿਆਣੇ ਫੋਨ ਕੀਤਾ ਮੈਂ ਉਦੋਂ ਆਇਆ ਜੋ ਕਹਿੰਦੇ ਬਾਹਰ ਲੜਾਈ ਹੋਣਦੀ ਐ ਇਹ ਕਿਹੜਾ ਸੁਣਾ ਕਿੰਨਾ ਦਾ ਇਹ ਮੇਰਾ ਸਲੂਨ ਆ ਲੈਡੀਜ਼ ਸਲੂਨ ਆ ਕੀ ਨਾਮ ਹੈ ਮੈਜਿਕ ਟੈਸ ਸਲੂਨ ਜੋ ਕੋਈ ਤੁਹਾਨੂੰ ਸਮਝ ਨਹੀਂ ਆਈ ਨਹੀਂ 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 ਭਾਜੀ ਕੋਈ ਧੋਗੀ ਝਮਕੀ ਨਹੀਂ ਮੈਂ ਤਾਂ ਆਪ ਡਿਲੀਵਰੀ ਬਾਈ ਦਾ ਕੰਮ ਕਰਦਾ ਨਾਲ ਫਟਾ ਕਿੰਨੇ ਕੋੜੇ ਬਣੇ ਇਹ ਨਹੀਂ ਜੀ ਪਤਾ ਹੈਗਾ ਕਿੰਨੇ ਕੋਈ ਗੱਲ ਇਹ ਵੀ ਭਾਜੀ ਪਤਾ ਹੈਗਾ ਮੈਂ ਤੇ ਕਾਲ ਗਈ ਮੈਂ ਫੇਰ ਆਇਆ ਫਸਟ ਟਾਈਮ ਹੀ ਹੋਇਆ ਅੱਜ ਹੁਣ ਸਾਈ ਆ ਹੁਣ ਆਈ ਹੈ ਮੇਰੇ ਆਇਆ ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ ਵੀ ਚਾਹ ਲੈ ਕੇ ਆਏ ਮੈਂ ਚੱਲ ਚਾਹ ਦੁਕਾਨ ਤੇ ਵੀ ਨਹੀਂ ਆ ਗਿਆ ਬਸ ਤੇ ਹੁਣ ਆਣ ਕੇ ਦੇਖਦੇ ਸੇ ਗੋਲੀ ਦੇ ਨਿਸ਼ਾਨ ਨੇ ਅੱਗੇ ਤਾਂ ਸਾਨੂੰ ਟੈਲੀਫੋਨ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ ਜੇ ਕੋਈ ਕਲੀਅਰ ਨਹੀਂ ਹੈਗਾ ਨਾ ਕੋਈ ਮਦਈ ਆਇਆ ਹੋਆ ਸਾਹਮਣੇ ਇਹ ਕੋਈ ਗੱਲ ਸਾਹਮਣੇ ਆਉਂਦੀ ਕਿ ਮਦਈ ਬਿਆਨ ਲਿਖੋ ਨਾ ਤੇ ਉਸ ਤੋਂ ਨਾ ਕਰੀਂ ਕੋਈ ਪਤਾ ਲੱਗਾ ਕੋਈ ਜਖਮੀ ਵੀ ਕਾਉਂਟਰ ਨਹੀਂ ਅਜੇ ਅਜੇ ਕੋਈ ਇਹੋ ਜਿਹੀ ਗੱਲ ਪਤਾ ਸਾਹਮਣੇ ਕੋਈ ਨੁਕਸਾਨ ਅਜੇ ਕੋਈ ਕਲੀਅਰ ਹੀ ਨਹੀਂ ਜੀ ਅਜੇ ਤਾਂ ਸਿਰਫ ਪੁਲਿਸ ਨੂੰ ਪਤਾ ਲੱਗਾ ਵੀ ਗੋਲੀ ਚੱਲੀ ਕਲੀਅਰ ਪਤਾ ਨਹੀਂ ਇਹਨੂੰ ਪਤਾ ਕਰਾਉਣ ਤੋਂ ਦੂਰ ਕਿਹਨੂੰ ਦੱਸੋ ਹੋਲ ਕਿੰਨੇ ਮਿਲੇ ਕੁਝ ਵੀ ਨਹੀਂ ਮਿਲਿਆ ਜੇ ਮੁਕਤ ਕੁਕਾ ਜੀ ਜਦੋਂ ਗੋਲੀ ਚੱਲੀ ਕਿਨੇ ਚਲਾਈ ਕਿਹਦੇ ਤੇ ਲੱਗੀ ਉਹ ਕੋਈ ਪਹਿਰੇ ਪਤਾ ਨਹੀਂ ਯਾਰ ਤੁਸੀਂ ਕਾਪੀ ਤੇ ਲੈ ਲੀ ਨਾ ਨਹੀਂ ਡੀਵੀਆਰ ਜਿੰਦੇ ਡੀਵੀਆਰ ਤੁਸੀਂ ਆ ਚੁੱਕੇ ਨਹੀਂ ਨਹੀਂ ਡੀਵੀਆਰ ਲਿਆ ਸਰ ਆਪਣੇ ਡੀਵੀਆਰ ਲਿਆ ਸਰ ਗਲਤ ਡੀਵੀਆਰ ਦੀ ਕੁਝ ਇੱਕ ਮਿੰਟ ਹੋ ਜਾਓ ਆਪਾਂ ਦੇਣੀ ਕਿਨਾਂ ਡੀਵੀਆਰ ਚੇ ਵੇਖੋ ਜੀ ਅੱਗੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ ਜਿਹੜਾ ਕੋਈ ਬਿਆਨ ਲਿਖਾਉ ਤਮ ਸਭ ਕਾਰਵਾਈ ਕਰਾਂਗੇ ਕੋਈ ਗੱਲ ਨਹੀਂ ਜਿਹੜੀ ਦੋਸ਼ੀ ਜਿਹੜੀ ਦੋਸ਼ੀ ਪੈ ਜਾਣਗੇ ਉਹਨੂੰ ਦਿਖਾਓ ਪੁਲਿਸ ਅਲਰਟ ਹੈ